ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਹਰਪ੍ਰੀਤ ਸਿੰਘ ਸੋਹੀ, Punjab Poultry Farm Bagrian. ਦੋਸਤੋ, ਚੂਚੇ ਪਾਉਣ ਦਾ ਟਾਈਮ ਚੱਲ ਰਿਹਾ। ਆਂਡੇ ਵਾਲੀ ਮੁਰਗੀ ਤਿਆਰ ਕਰਨ ਲਈ ਇਸ ਟਾਈਮ ਚੂਚੇ ਪਾਏ ਜਾ ਰਹੇ ਨੇ। ਗਰਮੀ ਵੀ ਸਟਾਰਟ ਹੋ ਰਹੀ ਆ। ਇਸ ਟਾਈਮ 'ਚ ਜਿਹੜੇ ਦੋਸਤ ਚੂਚੇ ਪਾਉਂਦੇ ਨੇ, ਖਾਸ ਕਰਕੇ ਬਿਨਾਂ ਸਿੱਖੇ ਕੰਮ ਕਰ ਰਹੇ ਨੇ, ਬਿਨਾਂ ਟ੍ਰੇਨਿੰਗ ਤੋਂ ਕੰਮ ਕਰ ਰਹੇ ਨੇ, ਉਹਨਾਂ ਕੋਲੇ ਇੱਕ ਪ੍ਰੋਬਲਮ ਆ ਰਹੀ ਆ ਜਿਹਦੇ ਨਾਲ ਚੂਚਾ ਕਮਜ਼ੋਰ ਹੋ ਕੇ ਮਰਦਾ ਆ। ਇਹ ਇੱਕ ਬਿਮਾਰੀ ਆ ਜਿਹਨੂੰ ਐਸਪਰਜੈਲੋਸਿਸ ਕਹਿੰਦੇ ਨੇ। ਐਸਪਰਜੈਲੋਸਿਸ ਇੱਕ ਉੱਲੀ ਦਾ ਨਾਂ ਹੈ, ਉਹਦੇ ਨਾਲ ਇਹ ਬਿਮਾਰੀ ਫੈਲਦੀ ਆ। ਇਸ ਦਾ ਇੱਕ ਦੂਜਾ ਨਾਂ ਵੀ ਆ, ਇਹਨੂੰ Brooder pneumonia ਕਿਹਾ ਜਾਂਦਾ। ਨੋਰਮਲ ਜਿਹੀ ਬਿਮਾਰੀ ਆ, ਪਰ ਇਹਨੂੰ ਮਿਕਸ ਕਰ ਲਿਆ ਜਾਂਦਾ ਸੀ ਆਰ ਡੀ ਨਾਲ। ਇਹਦੇ ਲੱਛਣ ਸੀ ਆਰ ਡੀ ਨਾਲ ਮਿਲਦੇ ਜੁਲਦੇ ਹੁੰਦੇ ਨੇ। ਜਿਹੜਾ ਚੂਚਿਆਂ ਨੂੰ ਜ਼ੁਕਾਮ ਹੁੰਦਾ, ਉਹਦੇ ਨਾਲ ਇਹਦੇ ਥੋੜ੍ਹੇ ਜਿਹੇ ਲੱਛਣ ਮਿਲਦੇ ਨੇ। ਇਸ ਕਰਕੇ ਕਈ ਦੋਸਤ ਇਹਦੇ 'ਚ ਆਪਣਾ ਨੁਕਸਾਨ ਕਰ ਲੈਂਦੇ ਨੇ। ਜੋ ਟ੍ਰੇਨਿੰਗ 'ਤੇ ਆਉਂਦੇ ਨੇ, ਉਹਨਾਂ ਨੂੰ ਤਾਂ ਅਸੀਂ ਪੂਰਾ ਸਮਝਾ ਦਿੰਦੇ ਹੁੰਦੇ ਹਾਂ ਵੀ ਕੀ ਫਰਕ ਹੁੰਦਾ ਆ, ਪਰ ਜਿਹੜੇ ਥੋੜ੍ਹੇ ਕੰਮ ਕਰਨ ਵਾਲੇ ਨੇ, ਉਹਨਾਂ ਦਾ ਇਸ ਬਿਮਾਰੀ ਨਾਲ ਇਸ ਸਾਲ 'ਚ ਕਾਫੀ ਨੁਕਸਾਨ ਹੋ ਰਿਹਾ, ਜਿਨ੍ਹਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ, ਜਿਨ੍ਹਾਂ ਨੇ ਕੋਈ ਟ੍ਰੇਨਿੰਗ ਨਹੀਂ ਲਈ। ਹੁੰਦਾ ਕੀ ਹੈ ਇਸ ਬਿਮਾਰੀ 'ਚ, ਮੈਂ ਨਾਲ ਨਾਲ ਵੀਡੀਓ ਵੀ ਸ਼ੇਅਰ ਕਰ ਰਿਹਾ। ਚੂਚਾ ਤਾਹਾਂ ਨੂੰ ਮੂੰਹ ਕਰਕੇ ਸਾਹ ਲੈਂਦਾ ਆ, ਖਿੱਚ ਕੇ ਗਰਦਨ ਹਰੇਕ ਵਾਰ ਤਾਹਾਂ ਚੱਕਦਾ ਆ ਮੂੰਹ ਖੋਲ੍ਹ ਕੇ। ਆਪਾਂ ਇਹਨੂੰ ਇਹ ਸੋਚ ਲੈਂਦੇ ਹਾਂ ਵੀ ਸੀ ਆਰ ਡੀ ਹੋ ਗਈ। ਸੀ ਆਰ ਡੀ ਤੇ ਇਹਦੇ 'ਚ ਇੱਕ ਫਰਕ ਆ, ਜੇ ਤੁਸੀਂ ਸੀ ਆਰ ਡੀ ਦੀ ਸ਼ੁਰੂਆਤ ਦੇਖੋਗੇ ਤਾਂ ਉਹਦੇ 'ਚ ਨੱਕ 'ਚ ਪਾਣੀ ਆਉਂਦਾ ਆ, ਇਹਦੇ 'ਚ ਨੱਕ 'ਚ ਪਾਣੀ ਨਹੀਂ ਆਉਂਦਾ। ਉਹਦੇ 'ਚ ਚੂਚਾ ਆਪਣਾ ਪੰਜਾ ਚੱਕੂਗਾ, ਆਪਣੇ ਨੱਕ ਨਾਲ ਲਾਊਗਾ, ਕਿਉਂਕਿ ਉਹਨੂੰ ਇਰੀਟੇਸ਼ਨ ਹੋ ਰਹੀ ਹੁੰਦੀ ਹੈ ਨੱਕ 'ਚੋਂ ਆ ਰਹੇ ਪਾਣੀ ਨਾਲ, ਜਾਂ ਉਹ ਆਪਣਾ ਸਿਰ ਝਟਕਦਾ ਆ। ਜਦੋਂ ਸਿਰ ਝਟਕਦਾ, ਉਹ ਵੀ ਜਿਹੜਾ ਨੱਕ ਤੋਂ ਪਾਣੀ ਆ ਰਿਹਾ, ਹੱਥ ਤਾਂ ਹੈ ਨਹੀਂ ਇਹ ਸਾਫ਼ ਕਰ ਲੂਗਾ, ਇਹਨੇ ਝਟਕ ਕੇ ਉਹ ਨੱਕ ਤੋਂ ਜਿਹੜਾ ਪਾਣੀ ਆਪਣੀ ਚੁੰਝ 'ਚ ਆਉਣ ਤੋਂ ਰੋਕਣਾ ਹੁੰਦਾ, ਉਹ ਝਟਕ ਕੇ ਸਾਈਡ 'ਤੇ ਸਿੱਟਦਾ ਆ। ਇਹ ਹੈ ਸੀ ਆਰ ਡੀ, ਜਿਹਦੇ 'ਚ ਨੱਕ 'ਚ ਪਾਣੀ ਆਉਂਦਾ ਆ। ਪਰ ਜਿਹੜੀ ਐਸਪਰਜੈਲੋਸਿਸ ਆ ਜਾਂ Brooder pneumonia, ਇਹਦੇ 'ਚ ਨੱਕ 'ਚ ਪਾਣੀ ਨਹੀਂ ਆਉਂਦਾ, ਚੂਚਾ ਚੁੰਝ ਤਾਹਾਂ ਚੱਕਦਾ, ਉੱਪਰ ਨੂੰ ਮੂੰਹ ਕਰਦਾ ਤੇ ਖਿੱਚ ਕੇ ਸਾਹ ਲੈਂਦਾ। ਇਹ ਉੱਲੀ ਨਾਲ ਹੋਣ ਵਾਲੀ ਬਿਮਾਰੀ ਆ। ਹੁੰਦੀ ਕਿਉਂ ਆ? ਕਿਉਂਕਿ ਕਈ ਵਾਰ ਜਦੋਂ ਆਪਾਂ ਬਰੂਡਿੰਗ ਏਰੀਆ, ਜਿੱਥੇ ਆਪਾਂ ਟੈਂਪਰੇਚਰ ਦਿੱਤਾ ਹੋਇਆ ਚੂਚੇ ਨੂੰ, ਉਹ ਪੂਰਾ ਬੰਦ ਕਰ ਦਿੰਦੇ ਆ। ਅੰਦਰ ਆਪਾਂ ਬਲਬ ਵੀ ਲਾਉਂਦੇ ਹਾਂ, ਨਿੱਘ ਵੀ ਕਰਦੇ ਹਾਂ, ਟੈਂਪਰੇਚਰ ਵੀ ਹੁੰਦਾ ਹੈ, ਤੇ ਜਿਹੜੇ ਜਿਹੜੇ ਆਪਣੇ ਡਰਿੰਕਰ ਨੇ, ਉਹਨਾਂ 'ਚੋਂ ਥੋੜ੍ਹਾ ਬਹੁਤਾ ਪਾਣੀ ਡੁੱਲਦਾ ਆ, ਨੀਚੇ ਫੂਸ 'ਤੇ ਪੈਂਦਾ ਆ, ਜਿਹੜਾ ਆਪਾਂ ਛਿਲਕਾ ਵਿਛਾਇਆ ਹੋਇਆ ਜੀਰੀ ਦਾ ਜਾਂ ਚੌਲਾਂ ਦਾ ਛਿਲਕਾ, ਉਹਦੇ ਉੱਪਰ ਪੈਂਦਾ ਆ, ਉਹਦੇ ਨਾਲ ਸਿੱਲ ਹੋ ਜਾਂਦੀ ਆ ਤੇ ਟੈਂਪਰੇਚਰ ਉੱਲੀ ਵਾਸਤੇ ਉਹ ਪ੍ਰੋਪਰ ਸਹੀ ਹੁੰਦਾ ਜਿਹਦੇ 'ਚ ਉੱਲੀ ਵੱਧਦੀ ਆ। ਹਿਊਮਿਡਿਟੀ ਵੀ ਹੋ ਜਾਂਦੀ ਆ, ਟੈਂਪਰੇਚਰ ਵੀ ਹੋ ਜਾਂਦਾ, ਉਹਦੇ ਨਾਲ ਉਹ ਫੂਸ 'ਤੇ ਉੱਲੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਜਾਂ ਕਈ ਵਾਰ ਜਿਹੜੀ ਆਪਾਂ ਫੀਡ ਪਾ ਰਹੇ ਹਾਂ, ਉਹ ਸਿੱਲੀ ਹੁੰਦੀ ਆ, ਸਿੱਲੀ ਫੀਡ ਦੇ ਵਿੱਚ ਵੀ ਉੱਲੀ ਲੱਗ ਜਾਂਦੀ ਹੈ। ਉਹਦੀ ਤੁਸੀਂ ਨਿਸ਼ਾਨੀ ਇਹ ਦੇਖ ਸਕਦੇ ਹੋ ਕਿ ਜਦੋਂ ਤੁਸੀਂ ਥੈਲਾ ਖੋਲ੍ਹੋ, ਜੇ ਉਹਦੇ 'ਚ ਗੱਠਾਂ ਬਣੀਆਂ ਹੋਈਆਂ ਨੇ ਤਾਂ ਇਹਦਾ ਮਤਲਬ ਉਹ ਫੀਡ ਸਿੱਲੀ ਆ। ਉਹਨੂੰ ਜਾਂ ਤਾਂ ਨਾ ਪਾਓ ਜਾਂ ਉਹਨੂੰ ਧੁੱਪ ਲਵਾ ਕੇ ਪਾਓ, ਡਲੀਆਂ ਵਿੱਚੋਂ ਕੱਢ ਦਿਓ। ਧੁੱਪ ਲਵਾਏ ਬਿਨਾਂ ਉਹ ਫੀਡ ਨਾ ਪਾਓ, ਨਹੀਂ ਤਾਂ ਉੱਲੀ ਵਾਲੀ ਫੀਡ ਨਾਲ ਚੂਚੇ ਬਿਮਾਰ ਹੋਣਗੇ। ਜ਼ਿਆਦਾਤਰ ਇਹ ਬਿਮਾਰੀਆਂ ਆਉਂਦੀ ਆ ਜੋ ਆਪਾਂ ਘਰੇਲੂ ਚੀਜ਼ਾਂ ਪਾਉਂਦੇ ਹਾਂ, ਜਿਵੇਂ ਮੱਕੀ ਪਾ ਰਹੇ ਹਾਂ ਜਾਂ ਕੁਛ ਹੋਰ ਪਾ ਰਹੇ ਹਾਂ, ਉਹ ਆਪਾਂ ਸਿੱਲਾ ਪਾ ਦਿੰਦੇ ਹਾਂ ਉਹਨਾਂ ਨੂੰ ਚੱਕ ਕੇ, ਉਹਨੂੰ ਉੱਲੀ ਲੱਗੀ ਹੁੰਦੀ ਹੈ ਅਤੇ ਉਹਦੇ ਨਾਲ ਇਹ ਬਿਮਾਰੀ ਹੋ ਜਾਂਦੀ ਹੈ। ਘਰੇਲੂ ਤੌਰ 'ਤੇ ਆਪਾਂ ਬਚੀਆਂ ਹੋਈਆਂ ਰੋਟੀਆਂ ਜਾਂ ਬ੍ਰੈਡ ਦੇ ਟੋਟੇ, ਇਹੋ ਜਿਹਾ ਕੁਛ ਆਪਾਂ ਚੂਚਿਆਂ ਦੇ ਮੂਹਰੇ ਸਿੱਟ ਦਿੰਦੇ ਹਾਂ। ਜਿਹੜਾ ਅਸੀਂ ਆਪ ਨਹੀਂ ਖਾ ਸਕਦੇ ਉਹ ਅਸੀਂ ਚੂਚਿਆਂ ਨੂੰ ਪਾ ਦਿੰਦੇ ਹਾਂ। ਆਮ ਕਰਕੇ ਰੋਟੀ ਨੂੰ ਥੋੜ੍ਹੀ ਜਿਹੀ ਗਿੱਲੀ ਹੋ ਜਾਵੇ ਜਾਂ ਬ੍ਰੈਡ ਦਾ ਜਿਹੜਾ ਪੀਸ ਆ ਉਹ ਥੋੜ੍ਹਾ ਜਿਹਾ ਗਿੱਲਾ ਹੋ ਜਾਵੇ, ਉਹ 'ਤੇ ਜਦੀ ਉੱਲੀ ਲੱਗ ਜਾਂਦੀ ਉਸੇ ਟਾਈਮ। ਉਹ ਇਹਨਾਂ ਵਾਸਤੇ ਜ਼ਹਿਰ ਦਾ ਕੰਮ ਕਰਦਾ ਆ। ਜਿਹੜੀ ਇਹ ਬਿਮਾਰੀ ਹੈ ਐਸਪਰਜੈਲੋਸਿਸ ਜਾਂ Brooder pneumonia, ਇਹ ਇਸੇ ਉੱਲੀ ਨਾਲ ਹੁੰਦੀ ਆ। ਤੁਹਾਡੀ ਕਿਸੇ ਤਰ੍ਹਾਂ ਦੀ ਵੀ ਸਿੱਲ ਥੱਲੇ ਜਿਹੜਾ ਆਪਾਂ ਲੀਟਰ ਪਾਇਆ ਹੋਇਆ ਉਹਦੇ 'ਚ ਜਾਂ ਤੁਹਾਡੀ ਫੀਡ 'ਚ ਸਿੱਲ ਹੋਵੇ, ਫੀਡ ਨੂੰ ਉੱਲੀ ਲੱਗੀ ਹੋਵੇ, ਉਸ ਨਾਲ ਇਹ ਬਿਮਾਰੀ ਹੁੰਦੀ ਹੈ। ਸਾਵਧਾਨੀ ਵਰਤੋ, ਜੋ ਫੀਡ ਵਰਤ ਰਹੇ ਹੋ ਸੁੱਕੀ ਹੋਵੇ, ਜੇ ਉਹ 'ਚ ਨਮੀ ਹੈ ਤਾਂ ਉਹਨੂੰ ਤੁਸੀਂ ਸੁਕਾ ਕੇ ਪਾਓ। ਟਰਾਈ ਕਰੋ ਕਿ ਉਹ ਸਿੱਲੀ ਫੀਡ ਪਵੇ ਹੀ ਨਾ। ਤੁਹਾਡਾ ਜਿੱਥੇ ਬਰੂਡਰ ਬਣਾਇਆ ਹੋਇਆ ਉੱਥੇ ਜਿਹੜੇ ਭਾਂਡੇ ਨੇ ਉਹਨਾਂ 'ਚੋਂ ਪਾਣੀ ਨਾ ਡੁੱਲੇ। ਜੇ ਡੁੱਲ ਰਿਹਾ ਤਾਂ ਕਲੀ ਪਾ ਕੇ ਦੁਬਾਰਾ ਫੂਸ ਪਾ ਕੇ ਓਨੇ ਥਾਂ ਦੇ ਵਿੱਚ ਉਹਨੂੰ ਨਾਲ ਦੀ ਨਾਲ ਸੁੱਕਾ ਕਰ ਦਿਓ, ਉਹਦੇ ਨਾਲ ਇਹ ਬਿਮਾਰੀ ਆਊਗੀ। ਪਰ ਜੇ ਫਿਰ ਵੀ ਬਿਮਾਰੀ ਇਹ ਆ ਜਾਂਦੀ ਹੈ, ਚੂਚਾ ਬਿਨਾਂ ਨੱਕ ਗਿੱਲੇ ਤੋਂ ਉੱਪਰ ਨੂੰ ਮੂੰਹ ਕਰਕੇ ਖਿੱਚ ਕੇ ਸਾਹ ਲੈ ਰਿਹਾ, ਤਾਂ ਇਸ ਬਿਮਾਰੀ ਦੀ ਰੋਕਥਾਮ ਬੜੀ ਆਸਾਨ ਆ। ਆਪਣੇ ਘਰੇਲੂ ਇਹ ਨੁਸਖਾ ਆ ਅਤੇ ਬੈਸਟ ਹੱਲ ਆ ਹਰੇਕ ਦਵਾਈ ਨਾਲੋਂ। ਉਹਦੇ 'ਚ ਕੀ ਹੁੰਦਾ, ਨੀਲਾ ਥੋਥਾ ਹੁੰਦਾ ਹੈ, ਜਿਹਨੂੰ ਆਪਾਂ ਕਾਪਰ ਸਲਫੇਟ ਕਹਿੰਦੇ ਆ ਵਿਗਿਆਨਿਕ ਭਾਸ਼ਾ 'ਚ। ਕਾਪਰ ਸਲਫੇਟ, ਨੀਲਾ ਥੋਥਾ, ਇਹ ਇੱਕ ਤਰ੍ਹਾਂ ਦਾ ਜ਼ਹਿਰ ਹੁੰਦਾ ਹੈ। ਇਸ ਕਰਕੇ ਇਹਦੀ ਡੋਜ਼ ਬਹੁਤ ਧਿਆਨ ਨਾਲ ਤਿਆਰ ਕਰਨੀ ਚਾਹੀਦੀ ਹੈ ਆਪਣੀ ਜ਼ਿੰਮੇਵਾਰੀ ਦੇ ਉੱਪਰ। ਦੋ ਲੀਟਰ ਪਾਣੀ ਦੇ ਵਿੱਚ ਇੱਕ ਗ੍ਰਾਮ ਨੀਲਾ ਥੋਥਾ ਕਾਪਰ ਸਲਫੇਟ ਪਾ ਕੇ ਇਹਨਾਂ ਨੂੰ ਦੇਣਾ ਹੁੰਦਾ। ਪਾਉਣਾ ਓਨਾ ਹੁੰਦਾ ਜਿੰਨਾ ਤੁਹਾਡਾ ਪਾਣੀ ਹੈ। ਜੇ ਤੁਸੀਂ ਵੀਹ ਲੀਟਰ ਪਾਣੀ ਪਾ ਰਹੇ ਹੋ ਤਾਂ ਦਸ ਗ੍ਰਾਮ ਪੈ ਜਾਏਗਾ ਉਹ। ਜਿੰਨਾ ਪਾਣੀ ਇਹ ਇੱਕ ਦਿਨ 'ਚ ਪੀਂਦੇ ਨੇ ਉਹਦੇ ਵਿੱਚ ਤੁਸੀਂ ਦੋ ਲੀਟਰ ਪਿੱਛੇ ਇੱਕ ਗ੍ਰਾਮ ਨੀਲਾ ਥੋਥਾ ਪਾ ਕੇ ਇਹਨਾਂ ਨੂੰ ਦਿਓ ਅਤੇ ਉਸੇ ਨੀਲੇ ਥੋਥੇ ਦੀ ਸਪਰੇਅ ਕਰਨੀ ਹੈ। ਪੰਦਰਾਂ ਲੀਟਰ ਵਾਲੇ ਜਿਹੜਾ ਸਪਰੇਅ ਪੰਪ ਆ ਉਹਦੇ ਵਿੱਚ ਪੱਚੀ ਗ੍ਰਾਮ ਨੀਲਾ ਥੋਥਾ ਜਾਂ ਕਾਪਰ ਸਲਫੇਟ ਪਾ ਕੇ ਤੁਸੀਂ ਸਾਰੇ ਬਰੂਡਰ 'ਤੇ ਪਲੱਸ ਚੂਚਿਆਂ 'ਤੇ ਬਿਨਾਂ ਕਿਸੇ ਚੀਜ਼ ਨੂੰ ਉੱਥੋਂ ਚੱਕੇ ਸਾਰੀਆਂ ਚੀਜ਼ਾਂ ਦੇ ਉੱਤੇ ਸਪਰੇਅ ਕਰਨੀ ਹੈ। ਦਿਨ 'ਚ ਦੋ ਵਾਰ ਕਰ ਦਵੋ ਤਾਂ ਬਹੁਤ ਵਧੀਆ ਗੱਲ ਆ। ਆਮ ਤੌਰ 'ਤੇ ਜਿਹੜੀ ਸਪਰੇਅ ਕਰਨੀ ਹੁੰਦੀ ਹੈ ਦੁਪਹਿਰ ਦੇ ਟਾਈਮ 'ਚ ਕਰੋ, ਕਿਉਂਕਿ ਉਹਦੇ ਨਾਲ ਚੂਚੇ ਨੂੰ ਠੰਡ ਨਹੀਂ ਲੱਗੂਗੀ। ਜੇ ਉਹਨੂੰ ਗਰਮੀ ਆ ਰਹੀ ਹੋਊਗੀ ਉਸ ਟਾਈਮ ਤਾਂ ਉਹਦਾ ਵੀ ਹੱਲ ਹੋ ਜਾਊਗਾ।
ਦਿਨ 'ਚ ਦੋ ਵਾਰੀ ਕਰ ਦਵੋ ਤਾਂ ਬਹੁਤ ਵਧੀਆ ਗੱਲ ਹੈ। ਇਹ ਇਲਾਜ ਤੁਸੀਂ ਤਿੰਨ ਤੋਂ ਪੰਜ ਦਿਨ ਕਰ ਸਕਦੇ ਹੋ, ਉਹਦੇ ਨਾਲ ਤੁਹਾਡਾ ਚੂਚਾ ਬਿਲਕੁਲ ਸਹੀ ਹੋ ਜਾਏਗਾ। ਜਦੋਂ ਉਹ ਠੀਕ ਹੋ ਗਿਆ, ਉਦੋਂ ਬਾਅਦ ਨਾਲ ਦੀ ਨਾਲ ਇਲਾਜ ਬੰਦ ਕਰ ਦਿਓ। ਜੇ ਦੋ ਦਿਨਾਂ ਦੀ ਪਾ ਕੇ, ਨੀਲਾ ਥੋਥਾ ਪਾ ਕੇ ਤੁਹਾਡਾ ਚੂਚਾ ਸਹੀ ਹੋ ਜਾਂਦਾ ਤਾਂ ਦੋ ਦਿਨਾਂ ਦਾ ਹੀ ਕਰੋ, ਤੀਜਾ ਦਿਨ ਨਾ ਕਰੋ, ਕਿਉਂਕਿ ਕਾਪਰ ਸਲਫੇਟ ਜ਼ਹਿਰ ਆ। ਇਸ ਕਰਕੇ ਇਹਦੀ ਮਾਤਰਾ ਨੂੰ ਬਹੁਤ ਧਿਆਨ ਨਾਲ ਤਲਵਾ ਕੇ, ਪੁੜੀਆਂ ਬਣਵਾ ਕੇ ਫੇਰ ਹੀ ਪਾਉਣਾ। ਇਸ ਬਿਮਾਰੀ ਦੇ ਵਿੱਚ ਹਰੇਕ ਐਂਟੀਬਾਇਓਟਿਕ ਕੰਮ ਨਹੀਂ ਕਰਦਾ, ਸਿਰਫ ਇੱਕ ਐਂਟੀਬਾਇਓਟਿਕ ਹੁੰਦਾ ਜਿਹੜਾ ਇਸ ਬਿਮਾਰੀ 'ਚ ਕੰਮ ਕਰਦਾ ਹੈ, ਪਰ ਉਹਦੀ ਤੁਹਾਨੂੰ ਲੋੜ ਨਹੀਂ ਪੈਣੀ ਜੇ ਤੁਸੀਂ ਇਹ ਘਰੇਲੂ ਉਪਚਾਰ ਕਰ ਲਵੋ। ਬਾਕੀ ਜ਼ਿਆਦਾ ਜਾਣਕਾਰੀ ਤੁਸੀਂ ਇਸ ਬਾਰੇ ਲੈਣਾ ਚਾਹੁੰਦੇ ਹੋ ਤਾਂ ਹਰੇਕ ਮਹੀਨੇ ਟ੍ਰੇਨਿੰਗ, ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ। ਹੋਰ ਵੀ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਫਾਰਮ ਤੇ ਵਿਜ਼ਿਟ ਕਰ ਸਕਦੇ ਹੋ। ਫਾਰਮ ਦਾ ਐਡਰੈਸ ਆ ਜਿਹੜਾ ਉਹ ਹੈ Punjab Poultry Farm Bagrian, ਜ਼ਿਲ੍ਹਾ ਮਲੇਰਕੋਟਲਾ, ਨਾਭਾ ਮਲੇਰਕੋਟਲਾ ਰੋਡ ਦੇ ਉੱਪਰ ਹੀ ਆਪਣਾ ਫਾਰਮ ਬਣਿਆ ਹੋਇਆ। ਤੁਸੀਂ ਕਿਸੇ ਵੀ ਟਾਈਮ ਕਾਲ ਕਰਕੇ ਵਿਜ਼ਿਟ ਕਰ ਸਕਦੇ ਹੋ। ਬਾਕੀ ਧਿਆਨ ਰੱਖੋ ਚੂਚਿਆਂ ਦਾ, ਕਿਉਂਕਿ ਜਿਹੜੇ ਫਾਰਮਰ ਨੇ, ਵੱਡੇ ਫਾਰਮਰਾਂ ਨੇ ਬਿਨਾਂ ਟ੍ਰੇਨਿੰਗ ਤੋਂ ਚੂਚਾ ਪਾਇਆ ਹੋਇਆ, ਉਹਨਾਂ 'ਚ ਕਾਫੀ ਪ੍ਰੋਬਲਮ ਆਉਂਦੀਆਂ ਨੇ। ਟ੍ਰੇਨਿੰਗ ਵਾਲਿਆਂ ਨੂੰ ਤਾਂ ਪਤਾ ਹੀ ਹੁੰਦਾ ਵੀ ਕੀ ਕਰਨਾ, ਕਿਹੜੀ ਬਿਮਾਰੀ ਆ, ਉਹਨਾਂ ਨੂੰ ਤਾਂ ਸਪਸ਼ਟ ਹੁੰਦਾ ਆ, ਪਰ ਜੋ ਬਿਨਾਂ ਟ੍ਰੇਨਿੰਗ ਲਏ ਕੰਮ ਕਰ ਰਹੇ ਨੇ, ਉਹ ਧਿਆਨ ਨਾਲ ਆਪਣੇ ਚੂਚੇ ਨੂੰ ਪਾਲੋ। ਚੂਚੇ ਦੇ ਬਿਹੇਵ 'ਚ ਜਿੱਥੇ ਵੀ ਤੁਹਾਨੂੰ ਕੋਈ ਚੇਂਜ ਲੱਗਦੀ ਹੈ, ਕੁਛ ਉਹ ਅਲੱਗ ਕਰ ਰਿਹਾ, ਉਸੇ ਟਾਈਮ ਉਹਦੇ 'ਤੇ ਗੌਰ ਕਰੋ। ਜੇ ਸ਼ੁਰੂ 'ਚ ਸਾਂਭਿਆ ਗਿਆ ਤਾਂ ਤੁਹਾਨੂੰ ਬਹੁਤ ਘੱਟ ਦਵਾਈਆਂ ਨਾਲ ਚੂਚਾ ਸਹੀ ਹੋ ਜਾਊਗਾ, ਦਵਾਈਆਂ 'ਤੇ ਖਰਚਾ ਨਹੀਂ ਕਰਨਾ ਪਊਗਾ। ਅਤੇ ਸਾਡਾ ਜਿਹੜਾ ਮੇਨ ਮਕਸਦ ਆ ਜ਼ੀਰੋ ਮੋਰਟੈਲਿਟੀ, ਫਾਰਮਰ ਨੂੰ ਕੋਈ ਨੁਕਸਾਨ ਨਾ ਹੋਵੇ, ਉਹ ਮਿਸ਼ਨ ਕਾਮਯਾਬ ਹੋਊਗਾ। ਅਤੇ ਦੋਸਤੋ, ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।